ਫਾਜ਼ਿਲਕਾ ਦੇ ਮਲਕਾਣੇ ਮਹੱਲੇ ਵਿੱਚ ਬਣੇ ਮਾਤਾ ਚੰਚਲ ਦੇਵੀ ਮੰਦਰ ਤੋਂ ਅੱਜ 25ਵੀਂ ਸ਼ੋਭਾ ਯਾਤਰਾ ਕੱਢੀ ਗਈ, ਜਿਸ ਨੂੰ ਝੰਡੀ ਦੇ ਕੇ ਸਾਂਸਦ ਸ਼ੇਰ ਸਿੰਘ ਘੁਬਾਇਆ ਅਤੇ ਪ੍ਰਧਾਨ ਨਗਰ ਕੌਂਸਲ ਐਡਵੋਕੇਟ ਸੁਰਿੰਦਰ ਸਚਦੇਵਾ ਅਤੇ ਵੱਖ-ਵੱਖ ਕੌਂਸਲਰਾਂ ਅਤੇ ਵਾਰਡ ਵਾਸੀਆਂ ਵੱਲੋਂ ਰਵਾਨਾ ਕੀਤਾ ਗਿਆ। ਇਸ ਮੌਕੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਰਮਨ ਸਚਦੇਵਾ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸੁਰਿੰਦਰ ਸਚਦੇਵਾ ਨੇ ਕਿਹਾ ਕਿ 25 ਸਾਲ ਪਹਿਲਾਂ ਜੋਤ ਲਿਆਂਦੀ ਗਈ ਸੀ, ਉਸ ਤੋਂ ਬਾਅਦ ਭਗਤਾਂ ਦੇ ਪਿਆਰ ਨਾਲ ਜੋਤ ਇੱਥੇ ਰਹਿ ਗਈ ਤੇ ਜਿਸ ਕਰਕੇ 25 ਸਾਲ ਪੂਰੇ ਹੋਣ ਤੇ ਸਿਲਵਰ ਜੁਬਲੀ ਦੇ ਰੂਪ ਵਿੱਚ ਫਾਜ਼ਿਲਕਾ ਦੇ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਗਈ ਹੈ, ਤਾਂ ਜੋ ਲੋਕਾਂ ਨੂੰ ਮੰਦਰ ਨਾਲ ਜੋੜ ਸਕੇ ਅਤੇ ਮਹਾਮਾਈ ਦੇ ਵੱਲੋਂ ਵਿਖਾਏ ਰਸਤੇ ਤੇ ਚੱਲਣ ਦੇ ਲੋਕਾਂ ਨੂੰ ਆਹਵਾਨ ਕੀਤਾ ਜਾ ਸਕੇ। ਇਸ ਮੌਕੇ ਬੋਲਦੇ ਹੋਏ ਪ੍ਰਧਾਨ ਤੇ ਸਾਂਸਦ ਸ਼ੇਰ ਸਿੰਘ ਘੁਬਾਇਆ ਨੇ ਕੀ ਕੁਝ ਕਿਹਾ ਅਤੇ ਉੱਥੇ ਹੋਰ ਕੀ ਕੁਝ ਹੋਇਆ, ਕਿੰਨੇ ਕਲਸ਼ ਕੱਢੇ ਗਏ, ਜਿਸ ਬਾਰੇ ਜਾਣਕਾਰੀ ਦਿੱਤੀ ਗਈ। ਤੁਸੀਂ ਵੇਖ ਰਹੇ ਹੋ। ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਪਹੁੰਚੇ, ਕੀ ਕਹਿਣਾ ਚਾਹੋਗੇ?
ਬੜੀ ਖੁਸ਼ੀ ਹੈ ਕਿ ਅੱਜ ਸਾਵਣ ਮਹੀਨੇ ਦੀ ਜੋ ਫਾਜ਼ਿਲਕਾ ਦੇ ਵੱਲੋਂ ਸਾਰੇ ਮਿਊਨਿਸਪੈਲਿਟੀ ਤੇ ਸਾਰੇ ਸਾਡੇ ਸੰਤੋਖੀ ਮਾਤਾ ਜੀ ਦੇ ਮੰਦਰ ਤੋਂ ਅੱਜ ਸ਼ੁਰੂਆਤ ਕੀਤੀ ਹੈ। ਇਹਦੇ ਨਾਲ ਲੋਕਾਂ ਨੂੰ, ਬੱਚਿਆਂ ਨੂੰ, ਸਾਡਿਆਂ ਨੂੰ ਸਾਡੇ ਇਤਿਹਾਸ ਬਾਰੇ, ਸਾਡੇ ਗੁਰੂਆਂ ਦੇ ਜਿੰਨੇ ਸਾਡੇ ਪੈਰੋਕਾਰ ਹੈ, ਉਹਨਾਂ ਬਾਰੇ ਇਹ ਜਾਣਨਾ ਹੋਵੇਗੀ। ਸੋ ਸਾਵਣ ਦਾ ਮਹੀਨਾ ਜੋ ਹੈ, ਨਵਾਂ ਸਾਲ ਹੈ ਤੇ ਸਾਡੇ ਵਾਸਤੇ ਖੁਸ਼ੀਆਂ ਤੇ ਸਾਨੂੰ ਸਦਭਾਵਨਾ ਬਖਸ਼ੇ ਕਿ ਅਸੀਂ ਇਕੱਠੇ ਹੋ ਕੇ ਸਾਰੇ ਇਹਦਾ ਆਨੰਦ ਮਾਣ ਸਕੀਏ। ਇਹ ਅੱਜ ਮਹੀਨਾ ਜੋ ਬੜੀ ਕਿਰਪਾ ਕੀਤੀ, ਸਾਵਣ ਚੜ੍ਹਦੇ ਹੀ ਜੋ ਬਰਸਾਤ ਹੋਈ ਹੈ, ਉਹਦਾ ਸਾਰਿਆਂ ਨੇ ਹੀ ਆਨੰਦ ਮਾਣਿਆ। ਜਿਵੇਂ ਖੇਤੀ, ਪ੍ਰਕਿਰਤੀ ਅੱਜ ਇੰਨੀ ਲਹਿਰਾ ਰਹੀ ਹੈ ਕਿ ਇੱਕ ਇਤਿਹਾਸ ਹੈ। ਇਸ ਕਰਕੇ ਬਹੁਤ ਖੁਸ਼ੀ ਹੈ ਕਿ ਇੱਥੇ ਆ ਕੇ ਮੈਨੂੰ ਇਹਨਾਂ ਨੇ ਬੁਲਾ ਕੇ ਪ੍ਰਧਾਨ ਸਾਹਿਬ ਸਾਰਿਆਂ ਨੇ ਆਸ਼ੀਰਵਾਦ ਲੈਣ ਦਾ ਮੌਕਾ ਦਿੱਤਾ ਹੈ।
ਐਮਪੀ ਸਾਹਿਬ, ਬੀਤੇ ਦਿਨੀਂ ਤੁਸੀਂ ਸੰਸਦ ਦੇ ਵਿੱਚ ਵੀ ਫਾਜ਼ਿਲਕਾ ਦੇ ਹਿੱਤਾਂ ਨੂੰ ਲੈ ਕੇ ਆਵਾਜ਼ ਉਠਾਈ ਸੀ। ਪ੍ਰਮੁੱਖ ਮੰਗ ਜਿਹੜੀ ਰੇਲਵੇ ਦੀ ਹੈ, ਉਹਦੇ ਬਾਰੇ ਕੀ ਅਗਲੋਂ ਰਿਸਪਾਂਸ ਮਿਲਿਆ ਜੀ?
ਦੇਖੋ, ਮੈਂ ਆਪਦੇ, ਤੁਸੀਂ ਸੁਣਿਆ ਹੀ ਹੈ ਸਾਰਿਆਂ ਨੇ, ਸੀਡੀ ਸਾਰਿਆਂ ਕੋਲ ਆਈ ਹੈ ਕਿ ਜੋ ਮੇਰੀ ਡਿਊਟੀ ਬਣਦੀ ਸੀ, ਮੈਂ ਰੇਲਵੇ ਵਾਸਤੇ ਵੀ, ਕੱਲ੍ਹ ਮੈਂ ਹੈਲਥ ਤੇ ਵੀ ਬੋਲਿਆ, ਜਿਹੜੀ ਸਾਡੇ ਕੈਂਸਰ ਹਸਪਤਾਲ ਹੈ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਪੀਜੀ ਹਸਪਤਾਲ ਹੈ, ਉਹ ਸਰਕਾਰ ਬੜੀ ਦੇਰੀ ਕਰ ਰਹੀ ਹੈ। ਉਹਦੇ ਵਾਸਤੇ ਮੈਂ ਪਾਰਲੀਮੈਂਟ ਵਿੱਚ ਮੁੱਦਾ ਉਠਾਇਆ ਹੈ। ਇਸ ਤੋਂ ਪਹਿਲਾਂ ਜ਼ਮੀਨਾਂ ਦਾ, ਬਾਰਡਰ ਤੇ ਸਰ ਜੋ ਜੋ ਵੀ ਜਿਵੇਂ ਜਿਵੇਂ ਟਾਈਮ ਮਿਲਦਾ ਹੈ, ਉਹਦੇ ਮੁਤਾਬਕ ਮੈਂ ਪਾਰਲੀਮੈਂਟ 'ਚ ਜੋ ਮੈਂ ਕਰ ਸਕਦਾ, ਜਿਸ ਵਾਸਤੇ ਮੈਨੂੰ ਲੋਕਾਂ ਨੇ ਸੇਵਾ ਕਰਨ ਵਾਸਤੇ ਭੇਜਿਆ ਹੈ, ਮੇਰੀ ਡਿਊਟੀ ਬਣਦੀ ਹੈ ਕਿ ਮੈਂ ਉੱਥੇ ਆਪਣੀ ਡਿਊਟੀ ਜਿਹੜੀ ਨਿਭਾਵਾਂ। ਮੈਂ ਪਹਿਲਾਂ ਵੀ ਨਿਭਾਉਂਦਾ ਆ ਰਿਹਾ ਸੀ, ਇਸੇ ਕਰਕੇ ਤੀਜੀ ਵਾਰ ਲੋਕਾਂ ਨੇ ਮੇਰਾ ਸਾਥ ਦੇ ਕੇ ਮੈਨੂੰ ਤੀਜੀ ਵਾਰ ਪਾਰਲੀਮੈਂਟ ਦਾ ਮੈਂਬਰ ਬਣਾ ਕੇ ਭੇਜਿਆ, ਜਿਹੜੀ ਕਿ ਮੈਂ ਲੋਕਾਂ ਦੀ ਸੇਵਾ ਕਿਰਪਾ ਕਰੇ ਪਰਮਾਤਮਾ, ਹੋਰ ਵੱਧ ਚੜ੍ਹ ਕੇ ਆਉਣ ਵਾਲੇ ਟਾਈਮ 'ਚ ਕਰਾਂਗੇ।
ਪ੍ਰਧਾਨ ਜੀ, 24 ਸਾਲ ਹੋ ਗਏ ਤੁਹਾਨੂੰ, 25ਵੇਂ ਸਾਲ ਦੇ ਵਿੱਚ ਤੁਸੀਂ ਜੋਤ ਲੈ ਕੇ ਚੱਲੇ ਹੋ, ਕਿਵੇਂ ਲੱਗ ਰਿਹਾ ਤੇ ਕੀ ਮਾਹੌਲ ਹੈ?
ਬਹੁਤ ਖੁਸ਼ੀ ਹੈ ਜੀ। ਅੱਜ ਸਾਰੇ ਪਿੰਡ 'ਚ ਨਹੀਂ, ਪੂਰੇ ਸ਼ਹਿਰ 'ਚ ਸਾਰਿਆਂ ਨੂੰ ਖੁਸ਼ੀ ਹੈ ਕਿ ਸਾਵਣ ਦੇ ਮਹੀਨੇ ਜਿਹੜੀ ਜੋਤ ਹੈ, 25ਵੇਂ ਸਾਲ 'ਚ ਅੱਜ ਸ਼ੁਰੂਆਤ ਕੀਤੀ ਹੈ। ਤੇ ਇਹਦੇ ਨਾਲ ਬੜਾ ਇੱਕ ਲੋਕਾਂ ਦੇ ਵਿੱਚ ਸ਼ੌਂਕ ਹੈ, ਲੋਕਾਂ 'ਚ ਉਤਸ਼ਾਹ ਹੈ ਕਿ ਅਸੀਂ ਇਸ ਜੋ ਸ਼ੋਭਾ ਯਾਤਰਾ ਦੀ ਜਿਹੜੀ ਹੈ ਨਾਲ ਜਾ ਰਹੇ ਹਾਂ, ਜਿਹਦੇ ਨਾਲ ਬੀਬੀਆਂ ਔਰ ਸਾਡੇ ਦੇਖ ਰਹੇ ਹੋ ਕਿੰਨੀਆਂ ਬੀਬੀਆਂ ਨੇ ਆਪਣੇ ਸਿਰਾਂ ਦੇ ਉੱਪਰ ਮਟਕਾ ਤੇ ਸਾਰਾ ਜਿਹੜਾ ਹਾਰ ਸ਼ਿੰਗਾਰ ਕੀਤਾ ਹੋਇਆ ਹੈ। ਬਸ ਇਹੀ ਚੀਜ਼ ਹੈ ਕਿ ਅਸੀਂ ਖੁਸ਼ੀ ਮਨਾ ਰਹੇ ਹਾਂ।
ਜੀ ਐਮਪੀ ਸਾਹਿਬ।
ਹਾਂਜੀ ਸਚਦੇਵਾ ਜੀ, ਐਮਪੀ ਸਾਹਿਬ ਪਹੁੰਚੇ ਨੇ ਅੱਜ, ਕੀ ਕਹਿਣਾ ਚਾਹੋਗੇ? ਇੱਕ ਬੜੀ ਸਾਵਣ ਮਹੀਨੇ ਦੀ ਸ਼ੁਰੂਆਤ ਹੋਈ ਹੈ।
ਅੱਜ ਤੋਂ ਕਰੀਬ 25 ਸਾਲ ਪਹਿਲਾਂ ਮਾਤਾ ਚੰਚਲ ਦੇਵੀ ਦੇ ਆਸ਼ੀਰਵਾਦ ਦੇ ਨਾਲ ਫਾਜ਼ਿਲਕਾ ਦੀ ਇਸ ਮਲਕਾਨਾ ਮਹੱਲਾ ਦੀ ਇੱਕ 25 ਮੈਂਬਰਾਂ ਦੀ ਟੀਮ ਗਈ ਸੀ, ਜਿਹੜੀ ਸਿਰਫ 8 ਦਿਨ ਵਾਸਤੇ ਅਸੀਂ ਮਾਂ ਦੀ ਜੋਤ ਨੂੰ ਫਾਜ਼ਿਲਕਾ ਵਿੱਚ ਲੈ ਕੇ ਆਏ ਸੀ। ਪਰ ਸੰਗਤ ਦਾ ਮੋਹ ਦੇਖ ਕੇ, ਸੰਗਤ ਦਾ ਪਿਆਰ ਦੇਖ ਕੇ, ਸੰਗਤ ਦੀ ਸ਼ਰਧਾ ਵੇਖ ਕੇ, ਸੰਗਤ ਨੇ ਮਾਂ ਨੂੰ ਜਾਣ ਨਹੀਂ ਦਿੱਤਾ ਤੇ ਮਾਂ ਨੇ ਜਾਣ ਦੀ ਜਿੱਦ ਵੀ ਨਹੀਂ ਕੀਤੀ। ਮਾਂ 25 ਸਾਲ ਤੋਂ ਇੱਥੇ ਸਾਡਾ ਪਿਆਰ ਦੇਖ ਕੇ ਵਿਰਾਜਮਾਨ ਹੋ ਗਈ ਔਰ ਉਦੋਂ ਤੋਂ ਲੈ ਕੇ ਚਿੰਤਪੁਰਨੀ ਦੀ ਤਰਜ਼ ਤੇ ਹੀ ਅਸੀਂ ਫਾਜ਼ਿਲਕਾ ਦੇ ਵਿੱਚ ਵੀ ਮੇਲਾ ਲਗਾਉਂਦੇ ਹਾਂ। ਜੋ ਮੈਨੂੰ ਉੱਪਰੋਂ ਚਿੰਤਪੁਰਨੀ ਧਾਮ ਤੋਂ ਹੁਕਮ ਮਿਲਦਾ ਹੈ, ਉਹਦੇ ਮੁਤਾਬਕ ਹੀ ਇੱਥੇ ਦੇਵਾ ਜੀ ਦਾ ਹੁਕਮ ਲੈ ਕੇ ਅਸੀਂ ਜਿਹੜਾ ਸਾਰਾ ਸਜਦਾ ਕਰਦੇ ਹਾਂ। ਇਸ ਸਾਲ ਸਿਲਵਰ ਜੁਬਲੀ ਹੋਣ ਕਰਕੇ ਥੋੜ੍ਹਾ ਜਿਹਾ ਅਸੀਂ ਐਕਸਟਰਾ ਕੀਤਾ ਹੈ, ਸ਼ੋਭਾ ਯਾਤਰਾ ਨਿਕਾਲੀ ਹੈ ਔਰ ਉਸ ਦੇ ਵਿੱਚ ਸਾਡੇ ਐਮਪੀ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਹੈ ਔਰ ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੈ, ਸਾਰੀ ਸੰਗਤ ਨੂੰ ਵੀ ਖੁਸ਼ੀ ਹੈ। ਜਿੱਥੇ ਇਹ ਆਪਣੀ ਡਿਊਟੀ ਸਮਾਜ ਦੇ ਪ੍ਰਤੀ ਇੱਕ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਨਿਭਾ ਰਹੇ ਹੈ, ਉੱਥੇ ਧਾਰਮਿਕ ਤੌਰ ਤੇ ਔਰ ਇੱਕ ਪਰਿਵਾਰਿਕ ਤੌਰ ਤੇ ਵੀ ਜਿਹੜੇ ਸਾਡੇ ਨਾਲ ਖੜ੍ਹੇ ਹੈ, ਸਾਨੂੰ ਵੇਖ ਕੇ ਬੜਾ ਖੁਸ਼ ਹੈ।
Thank you ਪ੍ਰਧਾਨ ਜੀ। ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।